ਜੈ ਭੀਮ, ਜੈ ਭਾਰਤ। ਇਸ ਵਕਤ ਤੁਸੀਂ POSU-NAMA ਚੈਨਲ ਵੇਖ ਰਹੇ ਹੋ ਔਰ ਬੜੀ ਅਹਿਮ ਖਬਰ ਜਿਹੜੀ ਹੈ ਉਹ ਮੈਂ ਆਪ ਸਭ ਦੇ ਨਾਲ ਸ਼ੇਅਰ ਕਰਨ ਜਾ ਰਿਹਾ। ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਚਲਾਏ ਜਾ ਰਹੇ ਸਨਮਾਨ ਪ੍ਰੋਗਰਾਮ ਦੀ ਲਗਾਤਾਰਤਾ ਦੇ ਵਿੱਚ ਸਾਰੇ ਹੀ ਭੈਣ ਭਰਾ ਜੋ ਕਿ ਸਾਲ ਵੀਹ ਸੌ ਚੌਵੀ ਔਰ ਪੱਚੀ ਵਿੱਚ ਕਿਸੇ ਵੀ ਮਹਿਕਮੇ ਚੋਂ ਕਿਸੇ ਵੀ ਅਹੁਦੇ ਤੋਂ ਰਿਟਾਇਰ ਹੋ ਚੁੱਕੇ ਨੇ, ਉਹਨਾਂ ਨੂੰ ਹਾਰਦਿਕ ਸੱਦਾ ਦਿੱਤਾ ਜਾਂਦਾ ਹੈ ਕਿ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਉਹਨਾਂ ਭੈਣ ਭਰਾਵਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕਰਨ ਦਾ ਪ੍ਰੋਗਰਾਮ, ਜੋ ਕਿ ਰੱਖੜੀ ਦੇ ਤਿਉਹਾਰ ਦੇ ਕਾਰਨ ਪਹਿਲਾਂ ਨੌਂ ਤਾਰੀਖ ਨੂੰ ਬਦਲ ਕੇ ਦਸ ਨੂੰ ਕੀਤਾ ਗਿਆ ਸੀ, ਪਰੰਤੂ ਬਹੁਤ ਸਾਰੇ ਸਤਿਕਾਰਯੋਗ ਸਾਥੀਆਂ ਦੇ ਸੁਝਾਅ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਪ੍ਰੋਗਰਾਮ ਹੁਣ ਸਤਾਰਾਂ ਅਗਸਤ ਦਿਨ ਐਤਵਾਰ ਨੂੰ ਅੰਬੇਡਕਰ ਊਰਜਾ ਭਵਨ ਬਾਰਨ ਪਟਿਆਲਾ ਵਿੱਚ ਰੱਖਿਆ ਗਿਆ ਹੈ। ਇਸ ਲਈ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਮੇਂ ਸਿਰ ਪਹੁੰਚ ਕੇ ਆਪਣੀ ਹਾਜ਼ਰੀ ਲਗਾਓ ਔਰ ਉਹ ਸਾਥੀ ਜਿਹੜੇ ਕਿ ਦੋ ਹਜ਼ਾਰ ਚੌਵੀ ਔਰ ਪੱਚੀ ਦੇ ਵਿੱਚ ਰਿਟਾਇਰਮੈਂਟ ਹੋਏ ਨੇ, ਉਹਨਾਂ ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਆਪਣਾ ਨਾਮ, ਆਪਣਾ ਅਹੁਦਾ, ਵਿਭਾਗ ਦਾ ਨਾਮ ਅਤੇ ਰਿਟਾਇਰਮੈਂਟ ਦੀ ਤਾਰੀਖ ਵੇਰਵੇ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਜਾਂ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਦੋਰਾਹਾ ਜੀ ਤੇ ਉਹਨਾਂ ਦੇ WhatsApp ਤੇ ਮਿਤੀ ਪੰਦਰਾਂ ਅੱਠ ਵੀਹ ਸੌ ਪੱਚੀ ਤੋਂ ਪਹਿਲਾਂ ਭੇਜਣ ਦੀ ਕਿਰਪਾਲਤਾ ਕਰਨੀ, ਤਾਂ ਕਿ ਉਸ ਦੇ ਮਤਲਬ ਅਨੁਸਾਰ ਜਿਹੜੇ ਆ ਪ੍ਰਾਈਜ਼ ਬਣਾ ਸਕਣ, ਉਹਨਾਂ ਦੇ ਅਹੁਦੇ, ਉਹਨਾਂ ਦਾ ਨਾਮ, ਵਿਭਾਗ, ਇਹ ਸਾਰਾ ਹੀ ਕੁਝ ਜਿਹੜਾ ਉਹ ਟਾਈਮ ਤੇ ਕੀਤਾ ਜਾਵੇ। ਸੋ ਹਰ ਕੋਸ਼ਿਸ਼ ਹੁੰਦੀ ਹੈ ਕਿ ਹਰ ਸਾਲ ਮਤਲਬ ਇਸ ਤਰ੍ਹਾਂ ਇੱਕ ਪ੍ਰੋਗਰਾਮ ਜਿਹੜਾ ਜਿਹਦੇ ਵਿੱਚ ਸਮਾਜ ਦੇ ਉਹਨਾਂ ਸਾਰੇ ਆਫੀਸਰਾਂ ਨੂੰ ਜਿਹੜੇ ਕਿ ਰਿਟਾਇਰਮੈਂਟ ਪ੍ਰਾਪਤ ਕੀਤੀ ਹੈ, ਜਿਨ੍ਹਾਂ ਨੇ ਅਠਾਈ ਸਾਲ, ਤੀਹ ਸਾਲ, ਬੱਤੀ ਸਾਲ, ਤੇਤੀ ਸਾਲ ਜਿੰਨੇ ਵੀ ਸਰਵਿਸ ਉਹਨਾਂ ਨੇ ਸਰਕਾਰ ਨੂੰ ਦਿੱਤੀ ਹੈ, ਔਰ ਉਸ ਸਰਵਿਸ ਦੇ ਵਿੱਚ ਜਦੋਂ ਤੁਸੀਂ ਰਿਟਾਇਰਮੈਂਟ ਪ੍ਰਾਪਤ ਕਰਦੇ ਹੋ, ਆਪਣੇ ਘਰ ਵਾਪਸ ਆਉਂਦੇ ਹੋ, ਤੇ ਸਮਾਜ ਵੀ ਤੁਹਾਡੇ ਲਈ ਹਮੇਸ਼ਾ, ਕਿਉਂਕਿ ਤੁਸੀਂ ਸਮਾਜ ਦੇ ਅਹਿਮ ਹਿੱਸੇ ਹੋ, ਤੁਸੀਂ ਸਮਾਜ ਦੀ ਅਹਿਮ ਕੜੀ ਹੋ, ਸੋ ਇਸ ਕਰਕੇ ਕਿਤੇ ਨਾ ਕਿਤੇ ਉਹ ਸਨਮਾਨ ਜਿਹੜਾ ਹੈ ਉਹ ਬਣਦਾ ਹੈ। ਸੋ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਇੱਕ ਬਹੁਤ ਵੱਡਾ ਕਦਮ ਹੈ। ਉਸ ਕਦਮ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਤਾਰਾਂ ਅਗਸਤ ਦਿਨ ਐਤਵਾਰ ਨੂੰ ਊਰਜਾ ਭਵਨ, ਅੰਬੇਡਕਰ ਊਰਜਾ ਭਵਨ, ਬਾਰਨ ਮਾਜਰੀ ਅਕਾਲੀਆਂ ਰੋਡ ਤੇ ਇਹ ਪ੍ਰੋਗਰਾਮ ਰੱਖਿਆ ਗਿਆ ਹੈ, ਜਿਸ ਦੇ ਵਿੱਚ ਜਿਹੜਾ ਸਵੇਰੇ ਬ੍ਰੇਕਫਾਸਟ ਹੋਏਗਾ, ਚਾਹ ਪਾਣੀ ਹੋਏਗਾ, ਉਹ ਹਰ ਵਾਰ ਦੀ ਤਰ੍ਹਾਂ ਦਸ ਤੋਂ ਗਿਆਰਾਂ ਵਜੇ ਹੋਵੇਗਾ। ਸਨਮਾਨ ਪ੍ਰੋਗਰਾਮ ਗਿਆਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਹੋਏਗਾ। ਉਸ ਤੋਂ ਬਾਅਦ ਦੁਪਹਿਰ ਦਾ ਲੰਚ ਜਿਹੜਾ ਡੇਢ ਵਜੇ ਔਰ ਉਹ ਲੰਚ ਸ਼ੁਰੂ ਹੋ ਜਾਏਗਾ ਔਰ ਉਸ ਤੋਂ ਬਾਅਦ ਪ੍ਰੋਗਰਾਮ ਦੀ ਸਮਾਪਤੀ ਹੈ। ਸੋ ਜਿੰਨੇ ਵੀ ਸਾਥੀਆਂ ਤੱਕ ਇਹ ਖਬਰ ਪਹੁੰਚਦੀ ਹੈ, ਤੁਸੀਂ ਅੰਬੇਡਕਰ ਊਰਜਾ ਭਵਨ ਆਓ ਔਰ ਬੜੀ ਖੁਸ਼ੀ ਹੋਵੇਗੀ ਕਿ ਤੁਸੀਂ ਆਪਣੇ ਆਪਣੇ ਅਹੁਦੇ ਤੋਂ ਰਿਟਾਇਰ ਹੋਏ ਹੋ, ਆਪਣੀਆਂ ਆਪਣੀਆਂ ਮੱਲਾਂ ਮਾਰੀਆਂ ਨੇ ਤੁਸੀਂ ਆਪਣੇ ਆਪਣੇ ਡਿਪਾਰਟਮੈਂਟ ਦੇ ਵਿੱਚ। ਡਿਪਾਰਟਮੈਂਟ ਦੇ ਵਿੱਚ ਰਹਿੰਦੇ ਹੋਏ ਤੁਸੀਂ ਸਮਾਜ ਦੇ ਦੁੱਖਾਂ ਨਾਲ, ਦਰਦਾਂ ਨਾਲ ਜੁੜੇ ਰਹੇ ਹੋ ਔਰ ਕੋਸ਼ਿਸ਼ ਕੀਤੀ ਹੈ ਕਿ ਜਿੰਨਾ ਵੀ ਤੁਸੀਂ ਮਤਲਬ ਸਮਾਜ ਦੇ ਦਰਦ ਨੂੰ ਮਹਿਸੂਸ ਕਰਕੇ ਮਦਦ ਕਰ ਸਕਦੇ ਸੀ, ਤੁਸੀਂ ਕੀਤੀ ਹੈ। ਸੋ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੀ ਵੀ ਸੋਚ ਇਹੀ ਹੈ ਕਿ ਵੱਧ ਤੋਂ ਵੱਧ ਸਾਥੀਆਂ ਦਾ ਸਨਮਾਨ ਜਿਹੜਾ ਕੀਤਾ ਜਾਵੇ। ਸੋ ਇਸ ਕਰਕੇ ਤੁਸੀਂ ਪੰਦਰਾਂ ਤਾਰੀਖ ਤੱਕ, ਪੰਦਰਾਂ ਅਗਸਤ ਤੱਕ ਜਿਸ ਵੀ ਅਹੁਦੇ ਤੇ ਤੁਸੀਂ ਸੀ ਔਰ ਰਿਟਾਇਰਮੈਂਟ ਜਿਹੜੀ ਤੁਹਾਡੀ ਰਿਟਾਇਰਮੈਂਟ ਹੋਈ ਹੈ, ਨਾਮ, ਅਹੁਦਾ, ਵਿਭਾਗ ਦਾ ਨਾਮ ਤੇ ਰਿਟਾਇਰਮੈਂਟ ਤਾਰੀਖ ਜਿਹੜੀ ਹੈ, ਇਹ ਤੁਸੀਂ ਆਪਣੇ ਜਿਹੜੇ ਮਤਲਬ ਨਾਮ ਹੈ ਉਹ ਪੋਸੂ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਨੂੰ ਜੱਸਲ ਸਾਹਿਬ ਨੂੰ ਭੇਜ ਦਿਓ, ਜਾਂ ਤੁਸੀਂ ਜਿਹੜੇ ਜਨਰਲ ਸਕੱਤਰ ਨੇ ਸਾਡੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਨੂੰ ਭੇਜ ਦਿਓ, ਲੇਕਿਨ WhatsApp ਤੇ ਭੇਜ ਦਿਓ, ਲੇਕਿਨ ਭੇਜਣੇ ਪੰਦਰਾਂ ਅਗਸਤ ਤੋਂ ਪਹਿਲਾਂ। ਮਤਲਬ ਸਤਾਰਾਂ ਦਾ ਪ੍ਰੋਗਰਾਮ ਹੈ, ਪੰਦਰਾਂ ਤੱਕ ਜਦੋਂ ਆ ਜਾਣਗੇ, ਤੁਹਾਡੇ ਜਿਹੜਾ ਸਨਮਾਨ ਚਿੰਨ੍ਹ ਹੈ ਉਹਦੇ ਉੱਪਰ ਨਾਮ ਚਮਕਾਇਆ ਜਾਏਗਾ, ਅਹੁਦਾ, ਰਿਟਾਇਰਮੈਂਟ ਦੀ ਤਾਰੀਖ, ਕਿਹੜਾ ਵਿਭਾਗ ਸੀ, ਉਹ ਸਾਰੇ ਦਾ ਨਾਮ ਜਿਹੜਾ ਉਹ ਲਿਖਿਆ ਜਾਏਗਾ, ਕਿਉਂਕਿ ਐਟ ਏ ਟਾਈਮ ਫਿਰ ਜਦੋਂ ਆਪਾਂ ਲਿਆਉਂਦੇ ਆ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਸੋ ਇਸ ਕਰਕੇ ਦੋਸਤੋ, ਸਨਮਾਨ ਸਮਾਰੋਹ ਜਿਹੜਾ ਹੈਗਾ ਉਹ ਸਤਾਰਾਂ ਅਗਸਤ ਦਾ ਹੈ। ਪੰਦਰਾਂ ਤਾਰੀਖ ਤੱਕ ਤੁਸੀਂ ਆਪਣੇ ਨਾਮ, ਅਹੁਦਾ, ਰਿਟਾਇਰਮੈਂਟ ਤਾਰੀਖ, ਵਿਭਾਗ ਦਾ ਨਾਮ ਭੇਜ ਦੇਣਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।